NAAZ Punjabi TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਹੀਰੋ ਡੀਐਮਸੀ ਹਾਰਟ ਇੰਸਟੀਚਿਊਟ ਜੈ ਸ਼ਕਤੀ ਆਯੁਰਵੈਦਿਕ ਹਸਪਤਾਲ ਦੇ ਸਹਿਯੋਗ ਨਾਲ ਤੇਈ ਨਵੰਬਰ ਦੋ ਹਜ਼ਾਰ ਪੱਚੀ ਨੂੰ ਰਾਮਪੁਰਾ ਫੂਲ ਵਿਖੇ ਇੱਕ ਮੈਗਾ ਮੈਡੀਕਲ ਹੈਲਥ ਕੈਂਪ ਦਾ ਆਯੋਜਨ ਕੀਤਾ ਗਿਆ। ਕੈਂਪ ਦਾ ਉਦਘਾਟਨ H D H I ਦੇ ਚੀਫ ਕਾਰਡੀਓਲੋਜਿਸਟ ਡਾਕਟਰ ਬਿਸ਼ਵ ਮੋਹਨ ਅਤੇ ਦੋਵਾਂ ਸੰਸਥਾਵਾਂ ਦੇ ਗਣਮਾਨਿਆ ਮਹਿਮਾਨਾਂ ਦੀ ਉਪਸਥਿਤੀ ਵਿੱਚ ਕੀਤਾ ਗਿਆ। ਕੈਂਪ ਨੂੰ ਕਾਫੀ ਉਤਸ਼ਾਹਜਨਕ ਪ੍ਰਕਿਰਿਆ ਪ੍ਰਤੀਕਿਰਿਆ ਮਿਲੀ, ਜਿਸ ਵਿੱਚ ਚਾਰ ਸੌ ਦਸ ਤੋਂ ਵੱਧ ਲੋਕਾਂ ਨੇ ਵੱਖ-ਵੱਖ ਵਿਸ਼ੇਸ਼ਤਾਵਾਂ ਵਿੱਚ ਆਪਣੀ ਪੂਰੀ ਜਾਂਚ ਕਰਵਾਈ। ਡਾਕਟਰ ਬਿਸ਼ਵ ਮੋਹਨ ਨੇ ਖੁਦ ਕਈ ਮਰੀਜ਼ਾਂ ਦੀ ਜਾਂਚ ਵੀ ਕੀਤੀ ਅਤੇ ਉਹਨਾਂ ਨੂੰ ਹਿਰਦੇ ਸੰਬੰਧੀ ਮਾਹਿਰ ਸਲਾਹ ਪ੍ਰਦਾਨ ਕੀਤੀ। ਕੈਂਪ ਵਿੱਚ ਵਿਸ਼ੇਸ਼ੱਗ ਡਾਕਟਰਾਂ ਦੀ ਇੱਕ ਸ਼ਾਨਦਾਰ ਟੀਮ ਨੇ ਹਿੱਸਾ ਲਿਆ, ਜਿਸ ਵਿੱਚ ਡਾਕਟਰ ਜੀਐਸ ਬਰਾੜ oncology, doctor Vipan Kumar medicine, doctor Jogesh Gupta ਗੈਸਟ੍ਰੋਐਂਟਰੋਲੋਜੀ, doctor Ankit Gulia cardiology, doctor Avnish Garg cardiology, doctor Garima Bansal E N T, doctor Ruchika dermatology ਅਤੇ ਡਾਕਟਰ ਮਨਵੀਰ ਆਰਥੋਪੈਡਿਕਸ ਸ਼ਾਮਲ ਸਨ। ਸਭ ਵਿਸ਼ੇਸ਼ਗਿਆਨਾਂ ਨੇ ਮਰੀਜ਼ਾਂ ਨੂੰ ਸਮਗਰ ਅਤੇ ਸਮਨਵਿਤ ਚਿਕਿਤਸਕ ਸੇਵਾਵਾਂ ਪ੍ਰਦਾਨ ਕੀਤੀਆਂ, ਜਦਕਿ ਪੈਰਾਮੈਡੀਕਲ ਟੀਮ ਅਤੇ ਨਰਸਿੰਗ ਸਟਾਫ ਦੇ ਯੋਗਦਾਨ ਨੇ ਪੂਰੇ ਕੈਂਪ ਦੇ ਸੁਚਾਰੂ ਅਤੇ ਪ੍ਰਭਾਵਸ਼ਾਲੀ ਸੰਚਾਲਨ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਈ। ਭਾਗੀਦਾਰਾਂ ਨੇ ਫ੍ਰੀ ਬੀਪੀ ਅਤੇ ਬਲੱਡ ਸ਼ੂਗਰ ਟੈਸਟ, E C G, ਜਿੱਥੇ ਲੋੜੀਂਦਾ ਹੋਵੇ ਮੁਫਤ ਦਵਾਈਆਂ ਅਤੇ ਉੱਚ ਰਕਤਚਾਪ ਅਤੇ ਸ਼ੂਗਰ ਬਾਰੇ ਜਾਣਕਾਰੀ ਪਰਚੇ ਅਤੇ ਕਿਤਾਬਾਂ ਵਰਗੀਆਂ ਸਹੂਲਤਾਂ ਦਾ ਲਾਭ ਲਿਆ, ਜਿਨ੍ਹਾਂ ਦਾ ਉਦੇਸ਼ ਲੋਕਾਂ ਵਿੱਚ ਨਿਵਾਰਕ ਸਿਹਤ ਬਾਰੇ ਜਾਗਰੂਕਤਾ ਵਧਾਉਣਾ ਸੀ। ਕੈਂਪ ਦਾ ਇੱਕ ਮਹੱਤਵਪੂਰਨ ਪਲ ਉਸ ਸਮੇਂ ਆਇਆ ਜਦੋਂ ਡਾਕਟਰ ਬਿਸ਼ਵ ਮੋਹਨ ਨੇ ਸਮੂਹ ਨੂੰ ਸੰਬੋਧਨ ਕਰਦੇ ਹੋਏ ਜਲਦੀ ਪਤਾ ਲੱਗਣ, ਜੀਵਨ ਸ਼ੈਲੀ ਵਿੱਚ ਸੁਧਾਰ ਅਤੇ ਸਿਹਤ ਨੂੰ ਲੈ ਕੇ ਸਮੁਦਾਇਕ ਭਾਗੀਦਾਰੀ ਦੀ ਮਹੱਤਤਾ ਤੇ ਜ਼ੋਰ ਦਿੱਤਾ। ਉਹਨਾਂ ਨੇ ਰਾਮਪੁਰਾ ਫੂਲ ਨਾਲ ਆਪਣੀ ਗਹਿਰੀ ਜੁੜਾਵਟ ਵੀ ਸਾਂਝੀ ਕੀਤੀ ਅਤੇ ਭਵਿੱਖ ਵਿੱਚ ਹੋਰ ਆਊਟਰੀਚ ਪ੍ਰੋਗਰਾਮ ਕਰਵਾਉਣ ਦਾ ਭਰੋਸਾ ਵੀ ਦਵਾਇਆ। ਡਾਕਟਰ ਜੀਐਸ ਬਰਾੜ ਨੇ ਕੈਂਪ ਦੇ ਮਲਟੀ ਸਪੈਸ਼ਲਿਟੀ ਪ੍ਰਭਾਵ ਦੀ ਪ੍ਰਸ਼ੰਸਾ ਕੀਤੀ ਅਤੇ ਭਵਿੱਖ ਵਿੱਚ ਵੀ ਇਸ ਤਰ੍ਹਾਂ ਦੇ ਸਹਿਯੋਗੀ ਸਿਹਤ ਪ੍ਰੋਗਰਾਮ ਜਾਰੀ ਰੱਖਣ ਦੀ ਉਮੀਦ ਜਤਾਈ। ਇਹ ਮੈਗਾ ਮੈਡੀਕਲ ਹੈਲਥ ਕੈਂਪ ਰੋਕਥਾਮੀ ਅਤੇ ਸੌਖੀ ਸਿਹਤ ਸੇਵਾਵਾਂ ਨੂੰ ਹੋਰ ਵੀ ਵਿਸਥਾਰ ਨਾਲ ਕਰਨ ਵੱਲ ਇੱਕ ਮਹੱਤਵਪੂਰਨ ਕਦਮ ਸਾਬਤ ਹੋਇਆ ਹੈ। ਹੀਰੋ ਡੀਐਮਸੀ ਹਾਰਟ ਇੰਸਟੀਚਿਊਟ ਨੇ ਐਲਾਨ ਕੀਤਾ ਕਿ ਉਹ ਅਗਲੇ ਮਹੀਨਿਆਂ ਵਿੱਚ ਹੋਰ ਖੇਤਰਾਂ ਵਿੱਚ ਵੀ ਇਸ ਤਰ੍ਹਾਂ ਦੇ ਸਿਹਤ ਕੈਂਪ ਕਰਵਾਉਂਦਾ ਰਹੇਗਾ।